ਆਵੇਂ ਬੇਨਰਤਾ ਨਾ ਖੜ ਫੁੱਲਾ ਰਸ ਨਹੀਂ ਆਉਣੇ ਖੇੜੇ ਸਜਣਾ ਰਾਤੀ ਛੇਰ ਹਣਾਉਣਾ ਜਾਂ ਸ਼ਿੰਗਾਰੇ ਵੇੜੇ ਸ਼ਾਨ ਸੁਹक्कਣ ਪੋਰੇ ਮੰਨਣ ਜੋਵਨ ਦੇ ਵਣਜਾਰੇ ਨਿਰਮਲ ਨੈਣਾਂ ਨੂੰ ਰਸ ਕਰਦੇ ਖੀਵੇ ਉਹ ਮਸਤ ਗਾਣੇ ਛੱਡ ਰੌਣਕਾਂ ਜਾਣਾ ਸੁਣਿਆ ਕਰਕੇ ਵੇੜੇ ਨੂੰ ਰੀਜ ਨਾਲ ਹੰਡਾਇਆ ਹੱਸਦੇ ਵਸਦੇ ਖੇੜੇ ਨੂੰ ਹੋ ਮੁੜ ਮੁੜ ਆਉਣਾ ਰੋਕ ਬਸੰਤਾ ਪਰ ਤੂੰ ਆਉਣਾ ਨਹੀਂ اے ਸੰਜੋਗੀ ਮੇਰੇ ਨਿਆ ਕਰਕੇ ਵੇੜੇ ਨੂੰ ਰੀਜਾ ਨਾਲ ਹੰਡਾਇਆ ਹੱਸਦੇ ਵਸਦੇ ਖੇੜੇ ਨੂੰ ਮੁਰਮੁਰ ਆਉਣਾ ਰੋਤ ਬਸੰਤਾ ਪਰ ਤੂੰ ਆਉਣਾ ਨਹੀਂ ਇਹ ਸੰਯੋਗੀ ਮੇਲਾ ਬਣਿਆ ਮੁੜ ਕੇ ਆਉਣਾ ਨਹੀਂ ਪੀੜਾ ਬਣੀਆ ਇਸ ਮੇਲੇ ਵਿੱਚ ਖੁੰਝ ਨਾ ਜਾਵੀ ਤੂੰ ਕਾਦ ਲੋਟੇ ਰਿਆ बण बचाव तूं oh, oh, my. ਤੁੱਲੀ ਨਾ ਲੋਭ ਲਾਲਚ ਵਾਲੀ ਵਿੱਚ ਤੂੰ ਖਾਕ ਚ ਰੁੱਲੀ ਨਾ ਕੱਟੇ ਦੇ ਵਿੱਚ ਰੁਲ ਗਠੀਕ ਤੂੰ ਮੁੱਲ ਭਵਾਉਣਾ ਨਹੀਂ ਇਹ ਸੰਜੋਗੀ ਮੇਲਾ ਬੰਦਿਆ ਮੁੜ ਕੇ ਆਉਣਾ ਨਹੀਂ ਘੇਰ ਦਲਾਲਾਂ ਬੋਲੀ ਲਾਉਣੀ ਵੇਖ ਤੂੰ ਜਾਵੀਂ ਨਾ ਏ ਗੰਦਲਾ ਵਿਸ ਭਰਿਆਂ ਖੰਡ ਪੁਲੇਖੇ ਖਾਵੀਨਾ ਧਰਮ ਭਲੇਖਿਆ ਖਾਦੀ ਯਾਰ ਨੂੰ ਚੱਟ بچਾਉਣਾ ਨਹੀਂ ਤੇ ਸੰਜੋਗੀ ਮੇਲਾ ਬੰਦਿਆ ਮੁੜ ਕੇ ਆਉਣਾ ਨਹੀਂ ਵਾਗ ਜਵਾਰੀਆਂ ਹੱਥ ਛਾੜ ਕੇ ਤੁਰ ਕੇ ਤੁਰ ਗਏ ਤੁਰ ਜਾਈਨਾ ਇਹ ਜਗ ਮੇਲੇ ਵਿੱਚੋਂ ਖਾਲੀ ਹੱਥੀਂ ਮੁੜ ਜਾਈਨਾ ਕਰਲਾਵਾ ਚਾਹੇ ਜੇ ਵਕਤ ਖੜ ਜਾਉਣਾ ਨਹੀਂ ਇਹ ਸੰਜੋਗੀ ਮਿਲਲਾ ਬੰਦਿਆ ਮੁੜ ਕੇ ਆਉਣਾ ਨਹੀਂ ਵਾਗ ਜਵਾਰੀਆਂ ਹੱਥ ਛਾੜ ਕੇ ਲੁੱਟ ਕੇ ਤੁਰ ਜਾਈਨਾ ਇਹ ਜਗ ਮੇਲੇ ਵਿੱਚੋਂ ਖਾਲੀ ਹੱਥੀ ਮੁੜ ਜਾਈਨਾ ਤਰਲਾ ਤੂੰ ਹੀਰਾ ਲਾਲ ਖਰੀਦਿਆ ਨਾ ਬਣ ਸਾਫ ਵਿਹਾਰੀ ਤੂੰ ਹੀਰਾ ਲਾਲ ਗਵਾਚਿਆ ਭਾਲਿਆ ਫੋੜ ਉੜਨਾ ਥਿਰਨਾ ਬੈਠੇ ਰਹਿਣਾ ਜੇ ਇਸ ਮੇਲੇ 'ਚੋਂ ਨਿਰਮਲ ਚਾਹੁੰਦਾ ਲਾਹਾ ਲੈਣਾ ਜੇ